ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਬਾਰ। ਬਾਲਮੀਕੈ ਹੋਵਾ ਸਾਧ ਸੰਗ, ਧਰੂ ਕੋ ਮਿਲਿਆ ਹਰ ਨੇ ਸੰਗ। ਬਾਲਮੀਕੈ ਹੋਵਾ ਸਾਧ ਸੰਗ, ਧਰੂ ਕੋ ਮਿਲਿਆ ਹਰ ਨੇ ਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦੇ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ ਦੇ ਮਹਾਵਾਕ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪ ਜੀਆਂ ਨੇ ਸਰਵਣ ਕੀਤੇ ਨੇ। ਸ੍ਰੀ ਆਨੰਦ ਸਾਹਿਬ ਜੀ ਦੇ ਪਾਠ ਕੀਤੇ ਗਏ ਨੇ। ਸੋ ਉਪਰੰਤ ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਰਹੀ ਆ ਰਹੀ ਹੈ। ਸੋ ਪਾਵਨ ਪਵਿੱਤਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਬਸੰਤ ਰਾਗ ਦੇ ਵਿੱਚ ਅਸ਼ਟਪਦੀਆਂ ਜੋ ਆਪ ਜੀ ਸਰਵਣ ਕਰ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਪਾਵਨ ਪਵਿੱਤਰ ਇਸ ਅਸ਼ਟਪਦੀ ਦੇ ਵਿੱਚ ਭਗਤਾਂ ਦਾ ਜੀਵਨ ਦੱਸਿਆ ਹੈ ਕਿ ਜਿਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪ ਕਰਕੇ, ਗੁਰੂ ਦੀ ਪ੍ਰਾਪਤੀ ਨਾਲ, ਸਤਸੰਗਤ ਕਰਕੇ ਜਿਨ੍ਹਾਂ ਦਾ ਪਾਰ ਉਤਾਰਾ ਹੋਇਆ। ਆਪ ਜੀ ਪਹਿਲਾਂ ਅਜਾਮਲ ਦੀ ਸਾਖੀ ਸਰਵਣ ਕਰ ਚੁੱਕੇ ਹੋ, ਬਾਲਮੀਕ ਜੀਆਂ ਦੀ ਸਾਖੀ ਸਰਵਣ ਆਪ ਜੀ ਕਰ ਚੁੱਕੇ ਹੋ। ਹੁਣ ਤੀਸਰਾ ਸਤਿਗੁਰੂ ਜੀ ਧਰੂ ਭਗਤ ਦਾ ਜ਼ਿਕਰ ਕਰਦੇ ਨੇ। ਸੋ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਰੂ ਕੋ ਮਿਲਿਆ ਹਰ ਨੇ ਸੰਗ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਧਰੂ ਕੋ ਮਿਲਿਆ, ਫਿਰ ਧਰੂ ਭਗਤ ਨੂੰ ਹਰ ਪਰਮੇਸ਼ਰ ਨਿਸੰਕ, ਨਿਸੰਗ ਤੋਂ ਭਾਵ ਸੰਕੇ ਤੋਂ ਰਹਿਤ ਹੋ ਕਰਕੇ ਮਿਲਿਆ ਪਰਮੇਸ਼ਰ। ਧਰੂ ਕੋ ਮਿਲਿਆ ਹਰ ਨਿਸੰਗ, ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜੋ ਧਰੂ ਭਗਤ ਨੂੰ ਪ੍ਰਾਪਤ ਹੋਇਆ, ਜਿਹਦੀ ਉਮਰ ਇਤਿਹਾਸਕਾਰਾਂ ਦੇ ਅਨੁਸਾਰ ਅਜੇ ਪੰਜ ਕੁ ਸਾਲ ਦੀ ਉਮਰ ਆ ਬੱਚੇ ਦੀ, ਜਿਸ ਨੇ ਪਰਮੇਸ਼ਰ ਦਾ ਨਾਮ ਜਪਣਾ ਕੀਤਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰਨੀ ਕੀਤੀ, ਲੋਕ ਪਰਲੋਕ ਦੇ ਸੁੱਖ ਪ੍ਰਾਪਤ ਹੋ ਗਏ, ਲੋਕ ਪਰਲੋਕ ਦਾ ਰਾਜ ਪ੍ਰਾਪਤ ਹੋ ਗਿਆ। ਇਸ ਧਰੂ ਭਗਤ ਦੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਅੰਦਰ ਵੀ ਜ਼ਿਕਰ ਆਉਂਦਾ। ਉੱਥੇ ਹੀ ਭਾਈ ਗੁਰਦਾਸ ਜੀਆਂ ਦੀ ਵਾਰਾਂ ਦੇ ਵਿੱਚ ਦਸਵੀਂ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਵਿਸਥਾਰ ਦੇ ਵਿੱਚ ਭਾਈ ਗੁਰਦਾਸ ਜੀਆਂ ਨੇ ਇਸ ਸਾਖੀ ਦਾ ਜ਼ਿਕਰ ਕੀਤਾ ਹੈ। ਧਰੂ ਭਗਤ ਦੀ ਸਾਖੀ ਦਾ ਜ਼ਿਕਰ ਕਰਨਾ ਕੀਤਾ ਕਿ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਇਹ ਧਰੂ ਭਗਤ ਜਿਹੜਾ ਸੀਗਾ, ਧਰੂ ਭਗਤ ਜਿਹੜਾ ਹੈ, ਇੱਕ ਸਤਯੁਗ ਦੇ ਵਿੱਚ ਰਾਜਾ ਉਤਾਨਪਾਦ ਹੋਇਆ, ਰਾਜਾ ਉਤਾਨਪਾਦ। ਇਹ ਉਤਾਨਪਾਦ ਰਾਜਾ ਜਿਹੜਾ ਸੀਗਾ, ਇਹ ਤਿੰਨ ਭਰਾ ਸਨ, ਤਿੰਨ ਤਿੰਨੇ ਹੀ ਰਾਜੇ ਸਨ। ਇਹ ਤਿੰਨ ਭਰਾ ਤੇ ਤਿੰਨੇ ਰਾਜੇ, ਇਹਨਾਂ ਦਾ ਵੱਖੋ ਵੱਖਰਾ ਰਾਜ ਸੀਗਾ। ਇਹ ਉਤਾਨਪਦ ਰਾਜਾ, ਇਹਦੇ ਭਰਾਤਾ ਪ੍ਰਵਰਤਨਾ ਦੂਸਰਾ ਸੀਗਾ ਤੇ ਤੀਸਰਾ ਹੀ ਇਹਦਾ ਸਤਯੁਗ ਦਾ ਰਾਜਾ ਇਹਦੇ ਭਰਾ ਜਿਹੜੇ ਉਤਾਨਪਦ ਦੇ ਤਿੰਨ ਭਰਾ, ਤਿੰਨੇ ਰਾਜੇ, ਤੇ ਉਤਾਨਪਦ ਰਾਜੇ ਦਾ ਰਾਜ ਜਿਹੜਾ ਸੀਗਾ ਉਹ ਮਥੁਰਾ ਤੇ ਆਗਰੇ ਦਾ ਇਲਾਕਾ ਸੀ ਇਹਦੇ ਕੋਲ। ਇਸ ਦੀਆਂ ਦੋ ਰਾਣੀਆਂ ਸਨ, ਦੋ ਵਿਆਹ ਕਰਵਾਏ ਇਸ ਨੇ। ਪਹਿਲੀ ਧਰੂ ਭਗਤ ਦੀ ਮਾਂ ਜਿਹੜੀ ਸੀ, ਜਿਸ ਦਾ ਨਾਂ ਸੀ ਸੁਨੀਤਾ। ਜਿਹੜਾ ਦੂਸਰਾ ਵਿਆਹ ਕਰਾਇਆ ਸੀ ਉਹਦਾ ਨਾਂ ਸੀ ਸਰੁਚੀ। ਇਹਦੇ ਦੋ ਵਿਆਹ ਸਨ ਤੇ ਦੋਵਾਂ ਹੀ ਵਿਆਹਾਂ ਦੇ ਵਿੱਚ ਦੋਨਾਂ ਹੀ ਇਸਤਰੀਆਂ, ਦੋਨਾਂ ਦੇ ਰਾਣੀਆਂ ਦਾ ਇੱਕ ਇੱਕ ਇਹਨਾਂ ਦਾ ਬੱਚਾ ਸੀਗਾ। ਸੋ ਇੱਕ ਰਾਣੀ ਦੀ ਜਿਹੜੀ ਸੀ ਧਰੂ, ਜਿਸ ਨੇ ਜਨਮ ਲੈਣਾ ਕੀਤਾ, ਤੇ ਦੂਸਰੀ ਛੋਟੀ ਰਾਣੀ ਦੇ ਉਹਦੀ ਕੁੱਖ ਦੇ ਵਿੱਚੋਂ ਉਹਦਾ ਨਾਮ ਸੀ ਉੱਤਮ। ਉਹ ਛੋਟਾ ਬੇਟਾ ਸੀਗਾ ਉੱਤਮ। ਕਹਿੰਦੇ ਕੀ ਹੋਇਆ, ਇੱਕ ਵਾਰਾਂ ਧਰੂ ਜਿਹੜਾ ਹੈ ਬੱਚਿਆਂ ਦੇ ਨਾਲ ਖੇਡਦਾ ਹੋਇਆ ਆਪਣੇ ਪਿਤਾ ਜੀ ਨੂੰ ਦੇਖਿਆ, ਰਾਜੇ ਨੂੰ ਦੇਖਿਆ, ਉਤਾਨਪਦ ਨੂੰ, ਬੜੇ ਅਦਬ ਸਤਿਕਾਰ ਦੇ ਨਾਲ ਕੋਲ ਆਇਆ, ਮੱਥਾ ਟੇਕਿਆ। ਜਦੋਂ ਮੱਥਾ ਟੇਕਿਆ ਤੇ ਰਾਜੇ ਨੇ ਪ੍ਰੇਮ ਦੇ ਨਾਲ ਉਹਨੂੰ ਚੁੱਕ ਕਰਕੇ ਆਪਣੇ ਕੁਛੜ ਗੋਦ ਦੇ ਵਿੱਚ ਬਿਠਾ ਲਿਆ। ਜਿਹੜੀ ਦੂਸਰੀ ਰਾਣੀ ਸੀ ਧਰੂ ਭਗਤ ਦੀ ਮਤਰੇਈ ਮਾਂ ਜਿਹੜੀ ਸੀ, ਉਸ ਨੇ ਦੇਖਿਆ, ਕਿਉਂਕਿ ਉਹ ਬੜੀ ਚਲਾਕ ਸੀ। ਧਰੂ ਭਗਤ ਦੀ ਮਾਂ ਜਿਹੜੀ ਸੀ ਇਹ ਬੜੀ ਧਾਰਮਿਕ ਬਿਰਤੀ ਵਾਲੀ ਸੀ, ਸਿੱਧੀ ਸਾਦੀ, ਸਤਸੰਗਤ ਕਰਨ ਵਾਲੀ, ਪਰਮੇਸ਼ਰ ਦਾ ਨਾਮ ਜਪਣ ਵਾਲੀ ਸੀ। ਦੂਸਰੀ ਬੜੀ ਜਿਹੜੀ ਚੁਸਤ ਤੇ ਚਲਾਕ ਸੀ, ਉਹਨੇ ਰਾਜੇ ਨੂੰ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ ਸੀਗਾ। ਜਦੋਂ ਦੀ ਉਹ ਆਈ ਸੀ, ਉਸ ਨੇ ਪਹਿਲੀ ਰਾਣੀ ਨੂੰ ਜਿਹੜਾ ਸੀ ਉਹ ਪਾਸੇ ਕਰ ਦਿੱਤਾ ਗਿਆ, ਉਹਨੂੰ ਸਾਈਡ ਤੇ ਜਗ੍ਹਾ ਬਣਾ ਕਰਕੇ ਉੱਥੇ ਰਹਿੰਦੀ ਸੀ। ਰਾਜੇ ਨੇ ਉਸ ਨੂੰ ਵੱਖਰਿਆਂ ਕਰ ਦਿੱਤਾ ਗਿਆ ਧਰੂ ਭਗਤ ਦੀ ਮਾਂ ਨੂੰ। ਜੋ ਵੀ ਉਹ ਰਾਣੀ ਕਹਿੰਦੀ, ਛੋਟੀ ਜਿਹੜੀ ਸੀ, ਰਾਜਾ ਉਹੀ ਕਰਦਾ ਸੀਗਾ। ਇਸੇ ਤਰ੍ਹਾਂ ਧਰੂ ਨੂੰ ਫੜ ਕਰਕੇ ਆਪਣੀ ਗੋਦ 'ਚ ਬਿਠਾ ਲਿਆ, ਪਿਆਰ ਕਰ ਲਿਆ, ਰਾਜਾ ਪੁੱਤਰ ਸੀਗਾ ਨਾ। ਤੇ ਛੋਟੀ ਮਤਰੇਈ ਮਾਂ ਨੇ ਦੇਖਿਆ, ਉਹ ਆ ਕਰਕੇ ਗੁੱਸਾ ਉਹਨੂੰ ਆਇਆ ਬਹੁਤ, ਜਲਦੀ ਨਾਲ ਛੇਤੀ ਨਾਲ ਆਈ, ਧਰੂ ਦੀ ਬਾਂਹ ਤੋਂ ਪਕੜਿਆ, ਗੋਦੀ ਵਿੱਚੋਂ ਖਿੱਚ ਕਰਕੇ ਬਾਹਰ ਕੱਢ ਦਿੱਤਾ ਤੇ ਬੜਾ ਗੁੱਸੇ ਹੋਈ, ਨਾਰਾਜ਼ ਹੋਈ।
ਕਹਿਣਾ ਕੀਤਾ, ਜੇ ਇਸ ਗੋਦ ਦੇ ਵਿੱਚ ਬੈਠਣਾ ਸੀ ਨਾ ਤੇ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਮੇਰੀ ਕੁੱਖ ਤੋਂ। ਅੱਜ ਤੂੰ ਗੋਦ ਦੇ ਵਿੱਚ ਬੈਠਾ, ਕੱਲ੍ਹ ਨੂੰ ਤੂੰ ਰਾਜ ਭਾਗ ਦੀ ਮੰਗ ਕਰੇਗਾ ਵੀ ਮੈਨੂੰ ਰਾਜ ਭਾਗ ਚਾਹੀਦਾ। ਇਸ ਗੋਦ ਦੇ ਵਿੱਚ ਸਿਰਫ ਮੇਰਾ ਪੁੱਤਰ ਉੱਤਮ ਹੀ ਬੈਠ ਸਕਦਾ ਤੇ ਰਾਜ ਭਾਗ ਦਾ ਮਾਲਕ ਵੀ ਮੇਰਾ ਪੁੱਤਰ ਹੀ ਬਣੇਗਾ। ਮਨ ਦੇ ਵਿੱਚ ਲਾਲਚ ਨਾ, ਦੁਨੀਆ ਨੂੰ ਲਾਲਚ ਹੀ ਮਾਰੀ ਜਾਂਦਾ, ਸਾਰਾ ਕੁਝ ਮੇਰਾ ਹੀ ਹੋਣਾ ਚਾਹੀਦਾ, ਮੇਰੀ ਮੇਰੀ ਕਰਦਿਆਂ ਜੀਵਨ ਬਤੀਤ ਹੋ ਜਾਂਦਾ, ਮੇਰੀ ਮੇਰੀ ਕਰਦਿਆਂ। ਉਹਦੇ ਮਨ ਦੇ ਵਿੱਚ ਵੀ ਲਾਲਚ। ਹੁਣ ਜਿਹੜਾ ਬੜਾ ਡਾਂਟੇ ਆ, ਇਤਿਹਾਸ ਕਰਦੇ ਵੀ ਲਿਖਦੇ ਵੀ ਇੱਕ ਦੋ ਚਪੇੜ ਵੀ ਮਾਰੀ ਆ ਮੁਖ ਤੇ ਭਗਤ ਧਰੂ ਦੇ। ਰੋਂਦਾ ਰੋਂਦਾ ਜਿਹੜਾ ਆ ਉਹ ਆਪਣੀ ਮਾਂ ਦੇ ਕੋਲ ਚਲਿਆ ਗਿਆ। ਆਪਣੀ ਮਾਂ ਨੂੰ ਜਾ ਕਰਕੇ ਪੁੱਛਦਾ ਆ, ਐ ਮਾਂ, ਸੱਚੀ ਗੱਲ ਮੈਨੂੰ ਦੱਸੀ ਵੀ ਤੂੰ ਰਾਣੀ ਆ ਜਾਂ ਗੋਲੀ ਆ? ਤੂੰ ਰਾਣੀ ਆ ਜਾਂ ਗੋਲੀ ਆ, ਸੱਚੀ ਗੱਲ ਦੱਸ ਮੈਨੂੰ। ਉਹਨੇ ਕਿਹਾ, ਪੁੱਤਰ ਕੀ ਗੱਲ ਹੋਈ ਆ? ਪਹਿਲਾਂ ਤੇ ਤੂੰ ਕਦੇ ਇਦਾਂ ਪੁੱਛਿਆ ਨਹੀਂ, ਕੀ ਕਾਰਨ? ਉਹਨੇ ਕਿਹਾ, ਜੇ ਤੂੰ ਰਾਣੀ ਆ ਤੇ ਤੇਰੇ ਨਾਲ ਵੀ ਵਿਹਾਰ ਗੋਲੀਆਂ ਵਾਲਾ ਹੀ ਹੋ ਰਿਹਾ, ਨੌਕਰਾਣੀਆਂ ਵਾਲਾ ਹੋ ਰਿਹਾ। ਤੈਨੂੰ ਮਹਿਲ ਤੋਂ ਬਾਹਰ ਕੱਢਿਆ ਹੋਇਆ, ਅੱਜ ਮੇਰੇ ਨਾਲ ਵੀ ਬੜੀ ਮਾੜੀ ਹੋਈ ਆ। ਰਾਜੇ ਪਿਤਾ ਦੇ ਗੋਦ ਦੇ ਵਿੱਚ ਬੈਠਿਆਂ ਮੈਨੂੰ ਛੋਟੀ ਮਾਂ ਨੇ ਗੋਦ ਚੋਂ ਬਾਹਰ ਕੱਢ ਦਿੱਤਾ, ਧੂ ਕੇ ਮੁੱਖ ਤੇ ਚਪੇੜਾਂ ਮਾਰੀਆਂ, ਬੜਾ ਮਾੜਾ ਚੰਗਾ ਬੋਲਿਆ। ਛੋਟੀ ਮਾਂ ਨੇ ਕਹਿਣਾ ਕੀਤਾ, ਜੇ ਇਸ ਗੋਦ 'ਚ ਬਹਿਣਾ ਸੀ ਤੇ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਮੈਨੂੰ ਦੱਸ ਤੂੰ ਰਾਣੀ ਆ ਜਾਂ ਗੋਲੀ ਆ? ਉਹ ਰਾਣੀ ਬੜੀ ਸਿਆਣੀ ਸੀ, ਨਾਮ ਜਪਣ ਵਾਲੀ। ਖਿਆਲ ਕਰਿਓ, ਪਹਿਲਾ ਗੁਰੂ ਬੱਚੇ ਦਾ ਮਾਂ ਹੋਇਆ ਕਰਦੀ ਆ ਮਾਂ। ਮੈਂ ਕਈ ਵਾਰਾਂ ਜ਼ਿਕਰ ਕੀਤਾ, ਤਿੰਨ ਗੁਰੂ ਹੁੰਦੇ ਨੇ, ਮਾਂ, ਫਿਰ ਉਸਤਾਦ ਤੇ ਫਿਰ ਸਤਿਗੁਰੂ। ਤਿੰਨੇ ਗੁਰੂ ਜਿਹਨੂੰ ਚੰਗੇ ਮਿਲ ਜਾਣ ਉਹਦਾ ਪਾਰ ਉਤਾਰਾ ਹੋ ਜਾਂਦਾ, ਤੇ ਜਿਹਨੂੰ ਤਿੰਨੇ ਗੁਰੂ ਚੰਗੇ ਨਾ ਮਿਲਣ, ਸਮਾਂ ਹੀ ਅੱਜ ਕੱਲ੍ਹ ਇਦਾਂ ਦਾ ਨਾ, ਕਲਯੁਗ ਦਾ ਸਮਾਂ ਆ। ਮਾਂ ਦੇ ਜਿਗਰ ਦਾ ਟੁਕੜਾ ਹੁੰਦਾ, ਮਾਂ ਦੇ ਜਿਗਰ ਦਾ ਟੁਕੜਾ। ਮਾਂ ਬੱਚੇ ਨੂੰ ਚੰਗੀ ਸਿੱਖਿਆ ਦਿੰਦੀ ਆ, ਪਰ ਖੋਟੀ ਮੱਤ ਵਾਲੀਆਂ ਸਮਾਂ ਇਦਾਂ ਦਾ ਆ ਗਿਆ। ਥੋੜ੍ਹੇ ਦਿਨ ਮੈਂ ਦੇਖ ਰਿਹਾ ਸੀ ਪਹਿਲਾਂ, ਗਿਆਰਾਂ ਸਾਲ ਬਾਅਦ ਇੱਕ ਕਤਲ ਜਿਹੜਾ ਆ ਉਹ ਜ਼ਾਹਰ ਹੋਇਆ। ਕਤਲ ਕਰਨ ਵਾਲੇ ਪਕੜੇ ਗਏ। ਕੋਈ ਗਿਆਰਾਂ ਬਾਰਾਂ ਸਾਲਾਂ ਦਾ ਬੱਚਾ ਸੀਗਾ, ਮਾਰ ਕਰਕੇ ਉਹਨੂੰ ਤੇ ਵਿਹੜੇ ਦੇ ਵਿੱਚ ਹੀ ਨੱਪ ਦਿੱਤਾ ਗਿਆ। ਮਾਂ ਨੇ ਕਹਿ ਦਿੱਤਾ ਗਿਆ ਪਤਾ ਨਹੀਂ ਕਿੱਥੇ ਗਿਆ, ਇੱਧਰ ਗਿਆ ਉੱਧਰ ਗਿਆ। ਗਿਆਰਾਂ ਸਾਲ ਬਾਅਦ ਪਤਾ ਲੱਗਾ ਵੀ ਮਾਂ ਨੇ ਹੀ ਆਪਣਾ ਬੱਚਾ ਮਾਰ ਕਰਕੇ ਤੇ ਘਰ ਦੇ ਵਿਹੜੇ 'ਚ ਹੀ ਨੱਪ ਦਿੱਤਾ ਸੀ।
ਉਸ ਨੇ ਫਿਰ ਬਕਿਆ, ਫਿਰ ਦੱਸਿਆ ਵੀ ਮੈਂ ਹੀ ਸਾਰਾ ਕੰਮ ਕੀਤਾ। ਕਲਯੁਗ ਦਾ ਸਮਾਂ ਐਸਾ ਆ ਨਾ, ਮਾਂ ਜੇ ਸਿਆਣੀ ਹੋਵੇ, ਮਾਂ ਚੰਗੇ ਸੰਸਕਾਰ ਦੇਣ ਵਾਲੀ ਹੋਵੇ ਬੱਚਿਆਂ ਨੂੰ, ਤੇ ਮਾਂ ਚੰਗੇ ਪਾਸੇ ਜੋੜ ਦਿੰਦੀ ਹੈ। ਮਾਂ ਨੇ ਕੀ ਅੱਗਿਓਂ ਜਵਾਬ ਦਿੱਤਾ? ਮਾਂ ਨੇ ਇਹ ਨਹੀਂ ਕਿਹਾ, ਮਾਂ ਨੇ ਕਿਹਾ ਨਹੀਂ ਪੁੱਤਰ, ਨਾ ਤੇਰੀ ਛੋਟੀ ਮਾਂ ਦਾ ਹੀ ਕਸੂਰ ਆ, ਨਾ ਰਾਜੇ ਦਾ ਹੀ ਕਸੂਰ ਆ, ਮੈਂ ਰਾਣੀ ਆ, ਜਨਮ ਤੋਂ ਹੀ ਰਾਣੀ ਆ, ਕਿਉਂਕਿ ਮੇਰਾ ਪਿਤਾ ਵੀ ਰਾਜਾ ਸੀਗਾ, ਰਾਜੇ ਦੀ ਪੁੱਤਰੀ ਸੀ ਮੈਂ, ਤੇ ਰਾਜੇ ਦੇ ਨਾਲ ਵਿਆਹੀ ਹੋਈ ਆ, ਹੈ ਮੈਂ ਰਾਣੀ ਆ, ਪਰ ਮਾਂ ਕੀ ਕਾਰਨ ਕੀ ਆ? ਕਹਿਣਾ ਕੀਤਾ ਸਾਡੇ ਕਰਮਾਂ 'ਚ ਫਰਕ ਆ, ਅਸੀਂ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਚੰਗੇ ਕਰਮ ਨਹੀਂ ਕੀਤੇ। ਆਖੋ ਸਤਨਾਮ। ਚੰਗੇ ਕਰਮ ਨਹੀਂ ਕੀਤੇ, ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਤਾਂ ਸਾਨੂੰ ਮਹਿਲਾਂ ਚੋਂ ਬਾਹਰ ਕੱਢਿਆ ਹੋਇਆ। ਤੇ ਮਾਂ ਫਿਰ ਇਹ ਰਾਜ ਭਾਗ ਜਿਹੜਾ ਆ ਨਾ, ਜਿਹੜਾ ਛੋਟੀ ਮਾਂ ਨੇ ਕਹਿਣਾ ਕੀਤਾ, ਅੱਜ ਗੋਦ 'ਚ ਬੈਠਾ, ਕੱਲ ਨੂੰ ਰਾਜ ਭਾਗ ਦਾ ਤੂੰ ਦਾਅਵਾ ਕਰੇਂਗਾ ਵੀ ਮੈਂ ਲੈਣਾ, ਇਹ ਰਾਜ ਭਾਗ ਤੈਨੂੰ ਨਹੀਂ ਮਿਲਣਾ। ਇਹ ਮਾਂ ਫਿਰ ਰਾਜ ਭਾਗ ਮੈਨੂੰ ਨਹੀਂ ਮਿਲੇਗਾ, ਇਹ ਮੈਂ ਨਹੀਂ ਇਹਦਾ ਹੱਕਦਾਰ ਬਣਦਾ। ਮਾਂ ਨੇ ਕਹਿਣਾ ਕੀਤਾ ਰਾਜ ਭਾਗ ਵੀ ਚੰਗੇ ਕਰਮਾਂ ਕਰਕੇ ਮਿਲਦਾ ਆ। ਸਾਡੇ ਕਦੇ ਕਰਮ ਚੰਗੇ ਨਹੀਂ, ਅਸੀਂ ਕਦੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਤੇ ਤਾਂ ਸਾਨੂੰ ਇਹ ਦੁੱਖ ਜਿਹੜੇ ਨੇ ਦੇਖਣੇ ਪੈ ਰਹੇ ਨੇ। ਮਾਂ ਨਾਮ ਜਪਣ ਦੇ ਨਾਲ ਰਾਜ ਭਾਗ ਮਿਲ ਜਾਂਦਾ। ਮਾਂ ਨੇ ਕਿਹਾ ਨਾਮ ਜਪਣ ਦੇ ਨਾਲ ਕੇਵਲ ਦੁਨੀਆ ਦਾ ਰਾਜ ਨਹੀਂ, ਪਰਲੋਕ ਦਾ ਰਾਜ ਵੀ ਮਿਲ ਜਾਂਦਾ ਹੈ। ਮਾਂ ਫਿਰ ਮੈਂ ਨਾਮ ਜਪਦਾ ਹਾਂ, ਮੈਂ ਨਾਮ ਜਪਦਾ, ਪਰਮੇਸ਼ਰ ਦੀ ਆਰਾਧਨਾ ਕਰਦਾ ਆ। ਜੇ ਪਹਿਲਾਂ ਨਹੀਂ ਅਸੀਂ ਜਪਿਆ, ਬੱਚਾ ਵੀ ਸਿਆਣਾ, ਸਿਆਣੀ ਮਾਂ ਦਾ ਸਿਆਣਾ ਬੱਚਾ, ਕਿਉਂਕਿ ਮਾਂ ਪੁੱਤ ਇਕੱਠੇ ਰਹਿੰਦੇ ਨੇ। ਮਾਂ ਬੱਚੇ ਦੇ ਕੋਲ ਬੈਠ ਕਰਕੇ ਪਰਮੇਸ਼ਰ ਦੀ ਆਰਾਧਨਾ ਕਰਦੀ ਆ, ਨਾਮ ਜਪਦੀ ਆ, ਬੱਚੇ ਤੇ ਅਸਰ ਤੇ ਹੋਣਾ ਹੀ ਹੈ ਨਾ। ਜਦੋਂ ਬੱਚਾ ਕੁੱਖ ਦੇ ਵਿੱਚ ਹੁੰਦਾ, ਮਾਂ ਨਾਮ ਜਪਣ ਵਾਲੀ ਹੋਵੇ, ਉਸ ਬੱਚੇ ਤੇ ਬਹੁਤ ਵੱਡਾ ਅਸਰ ਹੁੰਦਾ, ਬੜਾ ਵੱਡਾ। ਉਹ ਪੁੱਤਰ ਵੀ ਬੜਾ ਸਿਆਣਾ, ਕਹਿਣਾ ਕੀਤਾ ਮਾਂ ਮੈਂ ਹੁਣ ਨਾਮ ਜਪ ਲੈਣਾ। ਉਸੇ ਵੇਲੇ ਤਿਆਰੀ ਕਰ ਲਈ, ਕਹਿੰਦਾ ਹੁਣ ਮੈਂ ਘਰੋਂ ਬਾਹਰ ਜਾ ਕਰਕੇ ਨਾਮ ਜਪਣਾ। ਮਨ ਦੇ ਵਿੱਚ ਉਸ ਸਮੇਂ ਤੇ ਇੱਛਾ ਇਹੀ ਸੀ ਕਿ ਮੈਂ ਰਾਜ ਭਾਗ ਲੈਣਾ ਤੇ ਨਾਮ ਜਪ ਕਰਕੇ ਲੈਣਾ, ਰਾਜ ਭਾਗ ਲੈਣਾ ਹੈ। ਉਸ ਸਮੇਂ ਤੇ ਇਹੀ ਇੱਛਾ। ਕਹਿੰਦੇ ਘਰੋਂ ਤੁਰ ਪਿਆ, ਬਾਹਰ-ਬਾਹਰ ਜਾ ਕਰਕੇ ਕਿਤੇ ਬੈਠ ਕਰਕੇ ਨਾਮ ਜਪਦੇ ਆ, ਇਕਾਂਤ ਵਿੱਚ ਬੈਠ ਕਰਕੇ।
ਕਹਿੰਦੇ ਰਸਤੇ ਦੇ ਵਿੱਚ ਨਾਰਦ ਮੁਨੀ ਜੀ ਮਿਲ ਗਏ ਨੇ। ਉਹਨਾਂ ਨੇ ਕਹਿਣਾ ਕੀਤਾ, ਬੱਚਾ ਕਿੱਧਰ ਜਾ ਰਿਹਾ? ਉਹਨੇ ਸਾਰੀ ਗੱਲ ਦੱਸੀ ਹੈ ਕਿ ਮੈਂ ਨਾਮ ਨਹੀਂ ਜਪਿਆ ਸੀ, ਪਰਮੇਸ਼ਰ ਦੀ ਆਰਾਧਨਾ ਨਹੀਂ ਕੀਤੀ ਤੇ ਤਾਂ ਸਾਨੂੰ ਇਹ ਕੁਝ ਦੇਖਣਾ ਪੈ ਰਿਹਾ। ਹੁਣ ਮੈਂ ਨਾਮ ਜਪਣਾ ਚਾਹੁੰਦਾ, ਮੈਂ ਨਾਮ ਜਪਣਾ ਆ। ਉਹਨੇ ਕਿਹਾ, ਬੱਚਾ ਤੂੰ ਅਜੇ ਬੜਾ ਛੋਟਾ ਆ, ਪਰ ਗੱਲਾਂ ਬੜੀਆਂ ਵੱਡੀਆਂ ਕਰਦਾ ਆ। ਤੇ ਚੰਗੀ ਮਾਂ ਦੀ ਚੰਗੀ ਸਿੱਖਿਆ, ਉਹਨੇ ਕਹਿਣਾ ਇੱਥੇ ਛੋਟੇ ਵੱਡੇ ਦੀ ਗੱਲ ਨਹੀਂ, ਨਾਮ ਕੋਈ ਵੀ ਜਪ ਸਕਦਾ ਆ। ਨਾਰਦ ਜੀ ਉਧਰੋਂ ਚਲੇ ਗਏ ਨੇ ਪਿਤਾ ਦੇ ਕੋਲ ਕਿ ਤੇਰੇ ਰਾਜੇ ਨੂੰ, ਪਿਤਾ ਨੂੰ ਜਾ ਕਰਕੇ ਮੈਂ ਸਮਝਾਉਣਾ। ਧਰੂ ਭਗਤ ਨੇ ਪਰਮੇਸ਼ਰ ਦੀ ਆਰਾਧਨਾ ਕਰਨੀ ਸ਼ੁਰੂ ਕਰ ਦਿੱਤੀ ਆ, ਨਾਮ ਜਪਣਾ ਸ਼ੁਰੂ ਕਰ ਦਿੱਤਾ ਆ। ਨਾਰਦ ਜੀ ਪਿਤਾ ਨੂੰ ਜਾ ਕਰਕੇ ਕਹਿੰਦੇ, ਉਹ ਤੇਰਾ ਛੋਟਾ ਜਿਹਾ ਬੱਚਾ, ਤੂੰ ਉਹਨੂੰ ਆਪਣੇ ਘਰੋਂ ਕੱਢ ਦਿੱਤਾ, ਉਹ ਤੇ ਘਰੋਂ ਚਲਿਆ ਗਿਆ, ਦੁਖੀ ਹੋ ਕਰਕੇ ਚਲਿਆ ਗਿਆ। ਤੂੰ ਕੀ ਕਰਨਾ ਰਾਜ ਭਾਗ, ਇੱਥੇ ਤੇ ਰਾਜ ਭਾਗ ਦੇ ਬੜੇ ਬੜੇ ਰਾਜੇ ਆਏ, ਬੜੇ ਬੜੇ ਮਾਲਕ ਆਏ, ਉਹਨਾਂ ਦਾ ਰਿਹਾ ਹੀ ਨਹੀਂ, ਤੇਰਾ ਕਿਹੜਾ ਇੱਥੇ ਥਿਰ ਕਰਕੇ ਰਹਿਣਾ। ਰਾਜੇ ਨੇ ਕਿਹਾ ਵੀ ਜਾਓ ਉਹਨੂੰ ਜਾ ਕਰਕੇ ਕਹੋ ਵੀ ਅੱਧਾ ਰਾਜ ਲੈ ਲਾ, ਅੱਧਾ ਰਾਜ ਤੇਰਾ ਆ, ਤੂੰ ਆਪਣਾ ਰਾਜ ਲੈ ਲਾ ਤੇ ਵਾਪਸ ਆ ਜਾ। ਕਹਿੰਦੇ ਕੁਝ ਆਪਣੇ ਅਹਿਲਕਾਰ ਜਾਂ ਮੰਤਰੀ ਭੇਜੇ, ਉਹਨਾਂ ਨੇ ਜਾ ਕਰਕੇ ਕਿਹਾ ਵੀ ਰਾਜਾ ਤੁਹਾਨੂੰ ਬੁਲਾਉਂਦਾ, ਕਹਿੰਦੇ ਵਾਪਸ ਆ ਜਾਓ ਤੇ ਆਪਣਾ ਅੱਧਾ ਰਾਜ ਆ ਕਰਕੇ ਲੈ ਲਵੋ। ਭਗਤ ਧਰੂ ਨੇ ਕਹਿਣਾ ਕੀਤਾ ਵੀ ਅਜੇ ਤੇ ਨਾਮ ਜਪਣਾ ਸ਼ੁਰੂ ਕੀਤਾ, ਅੱਧਾ ਰਾਜ ਮਿਲ ਗਿਆ, ਜੇ ਗਾਂਹ ਗਾਂਹ ਹੋਰ ਜਪਾਂਗੇ ਤੇ ਫਿਰ ਪਤਾ ਨਹੀਂ ਕੀ ਕੀ ਮਿਲ ਜਾਣਾ। ਆਖੋ ਸਤਨਾਮ। ਨਾਮ ਦੀਆਂ ਬਰਕਤਾਂ ਹੁੰਦੀਆਂ, ਨਾਮ ਦੀਆਂ ਬਰਕਤਾਂ। ਕਹਿਣਾ ਕੀਤਾ ਤੇ ਸ਼ੁਰੂ ਕੀਤਾ ਤੇ ਅੱਧੇ ਰਾਜ ਦੀ ਹੁਣ ਹੀ ਆਫਰ ਆ ਗਈ ਆ ਵੀ ਅੱਧਾ ਰਾਜ ਲੈ ਲਾ, ਜੇ ਹੋਰ ਅੱਗੇ ਅੱਗੇ ਜਪਾਂਗੇ ਤੇ ਕੀ ਮਿਲੇਗਾ। ਫਿਰ ਮਨ ਜਿਹੜਾ ਆ ਜੁੜ ਗਿਆ। ਕਹਿੰਦੇ ਪੰਜ ਮਹੀਨਿਆਂ ਦੇ ਵਿੱਚ ਹੀ ਉਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਧਰੂ ਭਗਤ ਨੂੰ ਨਾਮ ਜਪਦਿਆਂ ਹੋਇਆਂ ਪੰਜਾਂ ਮਹੀਨਿਆਂ ਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ, ਅਕਾਲ ਪੁਰਖ ਦੀ ਪ੍ਰਾਪਤੀ ਹੋ ਗਈ। ਤੇ ਫਿਰ ਉਹਨੇ ਕਿਹਾ ਹੁਣ ਮੈਨੂੰ ਰਾਜ ਦੀ ਲੋੜ ਹੀ ਨਹੀਂ, ਰਾਜ ਦੀ ਹੁਣ ਤ੍ਰਿਸ਼ਨਾ ਹੀ ਨਹੀਂ ਰਹਿ ਗਈ, ਸਾਰੀਆਂ ਇੱਛਾਵਾਂ ਹੀ ਪਰਮੇਸ਼ਰ ਨੇ ਖਤਮ ਕਰ ਦਿੱਤੀਆਂ ਮਨ ਦੇ ਵਿੱਚੋਂ, ਕੋਈ ਰਾਜ ਦੀ ਲੋੜ ਹੀ ਨਹੀਂ, ਰਾਜ ਕਰਨਾ ਹੀ ਨਹੀਂ। ਕਿਉਂਕਿ ਜਿਹੜੇ ਨਾਮ ਜਪਣ ਵਾਲੇ ਨੇ, ਪਾਤਸ਼ਾਹ ਕਹਿੰਦੇ ਉਹ ਤੇ ਸਾਰੀ ਸ੍ਰਿਸ਼ਟੀ ਦੇ ਮਾਲਕ, ਸਾਰੀ ਸ੍ਰਿਸ਼ਟੀ ਦੇ ਰਾਜ ਕਰਨ ਵਾਲੇ ਨੇ, ਸ੍ਰਿਸ਼ਟੀ ਤੇ ਰਾਜ ਕਰਦੇ ਨੇ, ਉਹ ਰਾਜੇ ਹੀ ਨੇ।
ਹੁਣ ਕਹਿਣਾ ਕੀਤਾ, ਕਹਿੰਦੇ ਉਹਦਾ ਛੋਟਾ ਭਰਾ ਜਿਹੜਾ ਸੀ ਨਾ, ਜਿਹੜੀ ਰਾਣੀ ਕਹਿੰਦੀ ਸੀ ਵੀ ਇਹਨੂੰ ਰਾਜ ਦਿਵਾਉਣਾ ਆ, ਮਤਰੇਈ ਮਾਂ, ਕਹਿੰਦੇ ਇੱਕ ਯੁੱਧ ਦੇ ਵਿੱਚ ਉਹ ਮਾਰਿਆ ਗਿਆ। ਉਸ ਨੂੰ ਲੱਭਣ ਵਾਸਤੇ ਉਹ ਮਾਂ ਵੀ ਉਹਦੀ ਪਿੱਛੇ ਗਈ ਜੰਗਲ ਦੇ ਵਿੱਚ। ਜੰਗਲ ਦੇ ਵਿੱਚ ਲੱਗੀ ਹੋਈ ਅੱਗ ਦਾ ਕਰਕੇ, ਅੱਗ ਦੀ ਲਪੇਟ ਵਿੱਚ ਆ ਕਰਕੇ ਤੇ ਉਹ ਮਾਂ ਵੀ ਮਾਰੀ ਗਈ। ਮਾਂ ਪੁੱਤ ਦੋਨੋਂ ਹੀ ਮਰ ਗਏ ਨੇ, ਜਿਹੜੇ ਰਾਜ ਦਾ ਦਾਅਵਾ ਕਰਦੇ ਵੀ ਸੀ ਰਾਜ ਅਸੀਂ ਲੈਣਾ। ਇਸੇ ਤਰ੍ਹਾਂ ਫਿਰ ਰਾਜੇ ਨੇ ਵੀ ਕਹਿਣਾ ਕੀਤਾ ਵੀ ਰਾਜ ਦੇ ਹੱਕਦਾਰ ਤੁਸੀਂ ਬਣਦੇ ਹੋ, ਤੁਸੀਂ ਰਾਜ ਲਵੋ। ਕਹਿੰਦੇ ਫਿਰ ਆਪਣਾ ਰਾਜ ਭਾਗ ਵੀ ਸੰਭਾਲਿਆ, ਲੋਕ ਤੇ ਪਰਲੋਕ ਦੇ ਹੀ ਸਾਰਾ ਕੁਝ ਪ੍ਰਾਪਤ ਹੋ ਗਿਆ ਭਗਤ ਧਰੂ ਨੂੰ ਨਾਮ ਜਪਣ ਦਾ ਕਰਕੇ, ਪਰਮੇਸ਼ਰ ਦੀ ਆਰਾਧਨਾ ਕਰਨ ਦਾ ਕਰਕੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕੀਤੀ, ਪਰਮੇਸ਼ਰ ਦਾ ਨਾਮ ਜਪਿਆ ਤੇ ਪਾਤਸ਼ਾਹ ਫਰਮਾਨ ਕਰਦੇ, ਧਰੂ ਕੋ ਮਿਲਿਆ ਹਰ ਨਿਸੰਗ। ਧਰੂ ਨੂੰ ਮਿਲਿਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨਿਸ਼ਚਿੰਤ ਹੋ ਕਰਕੇ, ਸ਼ੰਕੇ ਤੋਂ ਰਹਿਤ ਹੋ ਕਰਕੇ। ਤੇ ਭਗਤ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਇਹ ਸਾਖੀ ਦਾ ਜ਼ਿਕਰ ਕਰਦਿਆਂ ਹੋਇਆਂ ਫਰਮਾਨ ਕਰਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਕਹਿੰਦੇ ਧਰੂ ਜਿਹੜਾ ਨਾ ਹੱਸਦਾ ਹੱਸਦਾ ਬੱਚਿਆਂ ਨਾਲ ਖੇਡਦਾ ਖੇਡਦਾ ਹੱਸਦਾ ਹੋਇਆ ਘਰ ਆਇਆ ਤੇ ਪਿਆਰ ਦੇ ਨਾਲ ਰਾਜੇ ਨੇ ਉਹਨੂੰ ਕੁੱਛੜ ਦੇ ਵਿੱਚ ਲੈ ਲਿਆ, ਗੋਦੀ ਦੇ ਵਿੱਚ ਲਿਆ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਕਹਿੰਦੇ ਬਾਂਹ ਤੋਂ ਫੜ ਕਰਕੇ ਉਹਨੂੰ ਉਠਾ ਦਿੱਤਾ ਗੋਦ ਦੇ ਵਿੱਚੋਂ। ਬੜਾ ਰੋਸ ਕੀਤਾ ਮਤਰੇਈ ਮਾਂ ਨੇ, ਬੜਾ ਮਾੜਾ ਚੰਗਾ ਬੋਲਿਆ। ਡੱਡੋ ਲੇਕਾ ਮਾਂ ਪੁੱਛੈ, ਤੂੰ ਸਵਾਣੀ ਹੈ ਕਿ ਸੁਰੀਤਾ? ਹੁਣ ਮਾਂ ਨੂੰ ਜਾ ਕਰਕੇ ਡੱਡੋ ਲੇਕੇ ਲੈਂਦਾ, ਹੌਕੇ ਲੈਂਦਾ ਹੋਇਆ, ਰੋਂਦਾ ਹੋਇਆ ਮਾਂ ਦੇ ਕੋਲ ਜਾ ਕਰਕੇ ਪੁੱਛਦਾ ਆ ਕਿ ਮਾਂ ਤੂੰ ਸਵਾਣੀ ਆ ਜਾਂ ਸੁਰੀਤਾ, ਤੂੰ ਰਾਣੀ ਆ ਜਾਂ ਗੋਲੀ ਆ, ਇਹ ਮੈਨੂੰ ਗੱਲ ਦੱਸਣੀ ਕਰ। ਤੇ ਮਾਂ ਨੇ ਅੱਗਿਓਂ ਜਵਾਬ ਦਿੱਤਾ, ਜੋ ਮਾਂ ਕਹਿੰਦੀ ਸਵਾਣੀ ਹਾਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀਤਾ। ਕਹਿੰਦੀ ਸਵਾਣੀ ਤੇ ਮੈਂ ਰਾਣੀ ਤੇ ਮੈਂ ਜਨਮ ਦੀ ਆ, ਕਿਉਂਕਿ ਮੇਰਾ ਪਿਤਾ ਵੀ ਰਾਜਾ ਸੀ, ਮੇਰਾ ਪਤੀ ਵੀ ਰਾਜਾ। ਫਿਰ ਕਾਰਨ ਕੀ? ਸਵਾਣੀ ਹਾਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀਤਾ। ਕਹਿੰਦੇ ਨਾਮ ਨਹੀਂ ਜਪਿਆ, ਭਗਤੀ ਨਹੀਂ ਕੀਤੀ, ਚੰਗੇ ਕਰਮ ਨਹੀਂ ਆ ਸਾਡੇ, ਤਾਂ ਕਰਕੇ ਸਾਰਾ ਕੁਝ ਦੇਖਣਾ ਪੈ ਰਿਹਾ, ਤਾਂ ਕਰਕੇ ਸਾਰਾ ਕੁਝ। ਤੇ ਫਿਰ ਜਿਨ੍ਹਾਂ ਨੇ ਨਾਮ ਜਪਿਆ, ਗੁਰਬਾਣੀ ਦੇ ਅੰਦਰ ਭਗਤ ਕਬੀਰ ਸਾਹਿਬਾਨ ਜੀ ਫਰਮਾਨ ਕਰਦੇ ਨਾ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਭਗਤ ਕਬੀਰ ਜੀ ਕਹਿੰਦੇ ਇਦਾਂ ਨਾਮ ਜਪੋ ਜਿੱਦਾਂ ਧਰੂ ਤੇ ਪ੍ਰਹਿਲਾਦ ਨੇ ਜਪਣਾ ਕੀਤਾ ਆ, ਉਦਾਹਰਨ ਦਿੱਤੀ ਆ, ਦੱਸਿਆ ਉਹਨਾਂ ਦਾ ਵੀ ਉਹਨਾਂ ਨੇ ਜਪਿਆ। ਇੱਥੇ ਅਸੀਂ ਉਮਰਾਂ ਦੇਖ ਲੈਂਦੇ ਹਾਂ। ਜੇ ਕਿਸੇ ਬੱਚੇ ਨੂੰ ਕਹੋ ਵੀ ਇਹਨੂੰ ਗੁਰਮਤਿ ਦੇ ਨਾਲ ਜੋੜ ਦਿਓ, ਇਹਨੂੰ ਅੰਮ੍ਰਿਤ ਛਕਾ ਦਿਓ, ਅਸੀਂ ਕਹਿੰਦੇ ਅਜੇ ਨਾ ਨਾ ਨਾ, ਅਜੇ ਤੇ ਛੋਟਾ ਆ, ਅਜੇ ਨਾਮ ਜਪਣ ਦੀ ਇਹਦੀ ਉਮਰ ਆ ਕਦੇ, ਅਜੇ ਇਹਦੀ ਕਿੱਥੇ ਅੰਮ੍ਰਿਤ ਛਕਣ ਦੀ ਲੋੜ ਆ, ਅਜੇ ਗੁਰੂ ਘਰ ਜਾਣ ਦੀ ਕੀ ਲੋੜ ਆ ਇਹਨੂੰ, ਅਜੇ ਤੇ ਖੇਡਣ ਮਲਣ ਦੀ ਉਮਰ ਆ। ਤੇ ਫਿਰ ਜਦੋਂ ਮਾੜੇ ਕਰਮਾਂ 'ਚ ਪੈ ਜਾਂਦਾ, ਮਾੜੇ ਕੰਮਾਂ 'ਚ, ਫਿਰ ਅਸੀਂ ਪਛਤਾਉਂਦੇ ਆ। ਸਮੇਂ ਦੇ ਨਾਲ ਭਗਤ ਕਬੀਰ ਸਾਹਿਬ ਜੀ ਨੇ ਇਸੇ ਕਰਕੇ ਕਿਹਾ, ਕਹਿੰਦੇ ਧਰੂ ਤੇ ਪ੍ਰਹਿਲਾਦ ਛੋਟੀ ਉਮਰ ਦੇ ਵਿੱਚ ਹੀ ਨਾਮ ਜਪਿਆ ਉਹਨਾਂ ਨੇ, ਤੇ ਪਰਮੇਸ਼ਰ ਦਾ ਨਾਮ ਜਪ ਲਓ ਸਮੇਂ ਦੇ ਨਾਲ ਹੀ। ਕਹਿਣਾ ਕੀਤਾ, ਸਵਾਣੀ ਹਾਂ ਜਨਮ ਦੀ ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਸਵਾਣੀ ਤੇ ਮੈਂ ਜਨਮ ਦੀ ਆ, ਨਾਮ ਨਹੀਂ ਜਗਤ ਜਪਿਆ, ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਚੰਗੇ ਕਰਮ ਨਹੀਂ ਕੀਤੇ। ਕਿਸ ਉਦਮ ਤੇ ਰਾਜ ਮਿਲਾ, ਸਤਰੂ ਤੇ ਸਭ ਹੋਵਨ ਮੀਤਾ। ਧਰੂ ਨੇ ਪੁੱਛਣਾ ਕੀਤਾ ਮਾਂ ਨੂੰ, ਹੁਣ ਮਾਂ ਕਿਹੜੇ ਉਦਮ ਕਰਕੇ, ਕਿੱਦਾਂ ਕਰਕੇ ਰਾਜ ਮਿਲੂਗਾ? ਸਤਰੂ ਤੇ ਸਭ ਹੋਵਨ ਮੀਤਾ, ਸਤਰੂ ਦੁਸ਼ਮਣ ਜਿਹੜੇ ਨਾ ਉਹ ਵੀ ਮਿੱਤਰ ਹੋ ਜਾਣ, ਦੁਸ਼ਮਣ ਜਿਹੜੇ ਆ ਉਹ ਵੀ ਮਿੱਤਰ ਬਣ ਜਾਣ, ਇਹ ਕਿਵੇਂ ਬਣਨਗੇ? ਰਾਜ ਭਾਗ ਕਿਵੇਂ ਮਿਲੇਗਾ? ਜਿਹੜਾ ਮੇਰਾ ਦੂਸਰੀ ਮਾਂ ਦਾ, ਛੋਟੀ ਮਾਂ ਦਾ ਭਰਾ ਆ, ਪੁੱਤਰ ਆ, ਜਿਹੜਾ ਮੇਰਾ ਭਰਾ, ਉਹ ਵੀ ਦੁਸ਼ਮਣ ਬਣਿਆ ਹੋਇਆ, ਕਿਉਂਕਿ ਮਾਂ ਨੇ ਸਿਖਾਇਆ ਹੋਇਆ ਇਹਦੇ ਨਾਲ ਖੇਡਣਾ ਨਹੀਂ, ਇਹਦੇ ਨਾਲ ਨਹੀਂ ਜਾਣਾ, ਇਹਦੇ ਨਾਲ ਬੋਲਣਾ ਨਹੀਂ, ਦੁਸ਼ਮਣ ਬਣਿਆ ਹੋਇਆ। ਛੋਟੀ ਮਾਂ ਵੀ ਦੁਸ਼ਮਣ ਬਣੀ ਹੋਈ ਆ। ਦੁਸ਼ਮਣ ਜਿਹੜੇ ਆ ਉਹ ਮਿੱਤਰ ਕਿਵੇਂ ਹੋਣਗੇ? ਸਤਰੂ ਤੇ ਸਭ ਹੋਵਨ ਮੀਤਾ, ਕਿਵੇਂ ਮਿੱਤਰ ਹੋਣਗੇ? ਇਹ ਕਿਹੜੇ ਉਦਮ ਦੇ ਨਾਲ ਹੋਣਗੇ? ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਮਾਂ ਨੇ ਕਹਿਣਾ ਕੀਤਾ ਪਰਮੇਸ਼ਰ ਦੀ ਆਰਾਧਨਾ ਕਰ, ਧੰਨ ਆ ਉਹ ਮਾਂ। ਪਰ ਖਿਆਲ ਕਰਿਓ, ਸਭ ਤੋਂ ਉੱਤਮ ਮਾਂ ਉਹ ਆ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ। ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਐਸੀ ਮਾਂ ਦੁਨੀਆ ਤੇ ਕੋਈ ਹੋਈ ਨਹੀਂ ਹੈ। ਜਿਸ ਨੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਖਿਆਲ ਕਰਿਓ ਤਿੰਨ ਦਹਾਕਿਆਂ ਦੇ ਕਰੀਬ ਭਗਤੀ ਕੀਤੀ ਆ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ। ਭਗਤੀ ਦੇਖੀਏ ਤੇ ਉੱਤਮ ਭਗਤੀ ਆ। ਤਿੰਨ ਦਹਾਕਿਆਂ ਦੇ ਕਰੀਬ ਜਿੱਥੇ ਸਤਿਗੁਰੂ ਜੀ ਨੇ ਭਗਤੀ ਕੀਤੀ, ਉੱਥੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੇ ਵੀ ਕੀਤੀ ਆ। ਸਮਾਂ ਬਣਿਆ ਕਿਸੇ ਦਾ ਧਰਮ ਬਚਾਉਣ ਦੀ ਖਾਤਰ ਸਤਿਗੁਰੂ ਜੀ ਨੇ ਕਹਿਣਾ ਕੀਤਾ ਅਸੀਂ ਸੀਸ ਦਵਾਂਗੇ। ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੇ ਆਪਣੇ ਪਤੀ ਨੂੰ ਤੋਰਿਆ, ਪਤੀ ਨੂੰ ਤੋਰ ਦਿੱਤਾ ਹੈ। ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੇ ਆਪਣੇ ਪਤੀ ਨੂੰ ਤੋਰਿਆ। ਸਮਾਂ ਆਉਣ ਤੇ ਖਿਆਲ ਕਰਿਓ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੇ ਆਪਣੇ ਪੋਤਰਿਆਂ ਨੂੰ ਤੋਰ ਦਿੱਤਾ। ਆਖੋ ਸਤਨਾਮ। ਆਪਣੇ ਪੋਤਰਿਆਂ ਨੂੰ ਤੋਰਿਆ।
ਤੇ ਉਹਨਾਂ ਨੂੰ ਗੁਰਬਾਣੀ ਦੇ ਨਾਲ, ਗੁਰੂ ਕੇ ਇਤਿਹਾਸ ਦੇ ਨਾਲ ਜੋੜਿਆ ਆ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਜਦੋਂ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਆ ਨਾ, ਜਾ ਕਰਕੇ ਬੜੀ ਚੜ੍ਹਦੀ ਕਲਾ ਦੇ ਨਾਲ ਜਵਾਬ ਦਿੰਦੇ। ਉੱਥੇ ਬੜੇ ਬੜੇ ਬੈਠੇ ਹੋਏ ਸਨ, ਬੜੀਆਂ ਬੜੀਆਂ ਜਿਨ੍ਹਾਂ ਦੀਆਂ ਦੇਹੀਆਂ, ਬੜੇ ਬੜੇ ਆਪਣੇ ਆਪ ਨੂੰ ਫੰਨੇ ਖਾਂ ਅਖਵਾਉਣ ਵਾਲੇ ਜਿਹੜੇ ਸਵਾਲ ਕਰਦੇ ਨੇ, ਸਾਹਿਬਜ਼ਾਦੇ ਬੜੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਦੇ ਜਵਾਬ ਦਿੰਦੇ ਨੇ, ਉਹਨਾਂ ਦੀ ਬੋਲਤੀ ਬੰਦ ਕਰਵਾ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਪਾਲਸ਼ ਹੈ, ਸਿੱਖਿਆ ਹੈ ਦਾਦੀ ਮਾਂ ਦੀ, ਰੋਮ ਰੋਮ ਵਿੱਚ ਨਾਮ ਗੁਰਬਾਣੀ ਵਸੀ ਹੋਈ ਹੈ, ਇਤਿਹਾਸ ਤੋਂ ਜਾਣੂ ਕਰਵਾਇਆ, ਇਤਿਹਾਸ ਸੁਣਾਇਆ ਹੋਇਆ ਹੈ। ਤੇ ਮਾਂ ਨੇ ਫਿਰ ਪੋਤਰਿਆਂ ਨੂੰ ਤੋਰਿਆ, ਸਮਾਂ ਆਉਣ ਤੇ ਆਪ ਵੀ ਸ਼ਹੀਦੀ ਦਿੱਤੀ ਹੈ। ਜਿਹੜੇ ਆਪ ਸ਼ਹੀਦ ਮਾਤਾ ਗੁਜਰ ਕੌਰ ਜੀ, ਪਤੀ ਸ਼ਹੀਦ, ਪੋਤਰੇ ਸ਼ਹੀਦ ਮਾਤਾ ਗੁਜਰ ਕੌਰ ਜੀ ਦੇ। ਤੇ ਇਸੇ ਤਰ੍ਹਾਂ ਭਗਤ ਧਰੂ ਦੀ ਮਾਂ ਨੇ ਕਹਿਣਾ ਕੀਤਾ, ਪਰਮੇਸ਼ਰ ਆਰਾਧੀਆ ਜਿੱਦੂ ਹੋਈਐ ਪਤਿਤ ਪੁਨੀਤਾ। ਕਹਿਣਾ ਕੀਤਾ ਪਰਮੇਸ਼ਰ ਨੂੰ ਆਰਾਧਨਾ ਕਰ ਜਿਸ ਦੇ ਨਾਲ ਪਤਿਤ ਵੀ ਪੁਨੀਤ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ ਨੇ। ਉਸ ਪਰਮੇਸ਼ਰ ਨੂੰ ਆਰਾਧਨ ਦੇ ਨਾਲ ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਕਹਿੰਦੇ ਹੁਣ ਘਰੋਂ ਬਾਹਰ ਚਲਿਆ ਧਰੂ ਭਗਤ ਜੀ ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਤਪ ਕਰਨ ਵਾਸਤੇ। ਬੈਰਾਗੀ ਮਨ ਦੇ ਵਿੱਚ ਬੈਰਾਗ ਧਾਰਨ ਕਰਕੇ, ਕਿਉਂਕਿ ਬੈਰਾਗ ਤੋਂ ਬਿਨਾਂ ਨਾਮ ਨਹੀਂ ਜਪਿਆ ਜਾਂਦਾ, ਬੈਰਾਗ ਹੋਵੇ ਮਨ ਦੇ ਵਿੱਚ। ਮਨ ਬੈਰਾਗੀ ਹੋਏ ਅਤੀਤਾ, ਨਾਰਦ ਮੁਨ ਉਪਦੇਸਿਆ, ਨਾਮ ਨਿਧਾਨ ਅਮਿਓ ਰਸ ਪੀਤਾ। ਕਹਿੰਦੇ ਨਾਰਦ ਮੁਨੀ ਨੇ ਉਪਦੇਸਿਆ, ਉਪਦੇਸ਼ ਦਿੱਤਾ ਆ, ਕਿਉਂਕਿ ਗੁਰੂ ਧਾਰਨ ਕਰਨਾ ਵੀ ਬੜਾ ਜ਼ਰੂਰੀ ਆ, ਜਿਸ ਤੋਂ ਗੁਰੂ ਮੰਤਰ ਦੀ, ਗੁਰ ਮੰਤਰ ਦੀ ਪ੍ਰਾਪਤੀ ਹੁੰਦੀ ਆ। ਨਾਰਦ ਮੁਨ ਉਪਦੇਸਿਆ, ਨਾਮ ਨਿਧਾਨ ਅਮਿਓ ਰਸ ਪੀਤਾ। ਨਾਮ ਦਾ ਖਜ਼ਾਨਾ ਜਿਸ ਦੇ ਰਸ ਨੂੰ ਪੀਣਾ ਕੀਤਾ, ਪਰਮੇਸ਼ਰ ਨੂੰ ਜਪ ਕਰਕੇ, ਉਹਦੀ ਆਰਾਧਨਾ ਕਰਕੇ। ਪਿੱਛੋਂ ਰਾਜੇ ਸੱਦਿਆ, ਅਬਚਲ ਰਾਜ ਕਰੋ ਨਿਤ ਨੀਤਾ। ਪਿੱਛੋਂ ਰਾਜੇ ਨੇ ਸੱਦਾ ਭੇਜਿਆ ਵੀ ਆ ਜਾ, ਰਾਜ ਕਰਨਾ ਕਰ। ਪਿੱਛੋਂ ਰਾਜੇ ਸੱਦਿਆ, ਅਬਚਲ ਰਾਜ ਕਰੋ ਨਿਤ ਨੀਤਾ। ਕਹਿਣਾ ਕੀਤਾ ਤੁਸੀਂ ਰਾਜ ਕਰਨਾ ਕਰੋ, ਨਿਤਾ ਪ੍ਰਤੀ ਤੁਹਾਡਾ ਰਾਜ ਆ, ਤੁਸੀਂ ਆਪਣਾ ਰਾਜ ਲੈ ਲਓ। ਹਾਰ ਚਲੇ ਗੁਰਮੁਖ ਜਗ ਜੀਤਾ। ਗੁਰਮੁਖ ਜਿਹੜੇ ਨੇ, ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਉਹ ਹਾਰ ਜਾਂਦੇ ਨੇ। ਗੁਰਮੁਖ ਜਗ ਜੀਤਾ, ਉਹਦਾ ਭਰਾ ਵੀ ਹਾਰ ਗਿਆ, ਮਾਂ ਵੀ ਜਿਹੜੀ ਉਹ ਵੀ ਖਤਮ ਹੋ ਗਈ। ਇਸੇ ਤਰ੍ਹਾਂ ਗੁਰਮੁਖ ਜਗ ਜੀਤਾ, ਜਿਨ੍ਹਾਂ ਨੇ ਗੁਰਮੁਖ ਬਣ ਕਰਕੇ ਗੁਰੂਮੁਖ ਦੁਆਰਾ ਪਰਮੇਸ਼ਰ ਦੀ ਆਰਾਧਨਾ ਕੀਤੀ ਆ, ਜਗ ਜੀਤਾ, ਉਹਨਾਂ ਨੇ ਜਗਤ ਨੂੰ ਜਿੱਤ ਲਿਆ। ਜਗਤ ਨੂੰ ਨਾਮ ਜਪਣ ਵਾਲਿਆਂ ਨੇ ਉਹਨਾਂ ਨੇ ਜਗਤ ਨੂੰ ਜਿੱਤਣਾ ਕੀਤਾ ਆ, ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਜ਼ਿਕਰ ਆਇਆ, ਗੁਰਬਾਣੀ ਦੇ ਵਿੱਚ ਨਾਮ ਆਇਆ ਆ।
ਸੋ ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਧਰੂ ਕੋ ਮਿਲਿਆ ਹਰ ਨਿਸੰਗ। ਧਰੂ ਭਗਤ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਮਿਲਿਆ ਹੈ, ਨਿਸੰਗ ਸੰਕੇ ਤੋਂ ਰਹਿਤ ਹੋ ਕਰਕੇ ਪਰਮੇਸ਼ਰ ਮਿਲਿਆ ਹੈ, ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਬਚਨ ਹੈ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿੱਦਾਂ ਧਰੂ ਪ੍ਰਹਿਲਾਦ ਨੇ ਜਪਿਆ ਨਾ, ਗੁਰਬਾਣੀ ਸਰਵਣ ਕਰਨ ਦਾ, ਇਹ ਸਾਖੀ ਸਰਵਣ ਕਰਨ ਦਾ ਮਹਾਤਮ ਇਹੀ ਹੈ ਕਿ ਅਸੀਂ ਵੀ ਪਰਮੇਸ਼ਰ ਦਾ ਨਾਮ ਜਪੀਏ। ਜੇ ਧਰੂ ਭਗਤ ਨੂੰ ਸਾਰਾ ਕੁਝ ਪ੍ਰਾਪਤ ਹੋ ਗਿਆ, ਪਰਮੇਸ਼ਰ ਦੀ ਪ੍ਰਾਪਤੀ ਹੋ ਗਈ ਹੈ, ਤੇ ਅਸੀਂ ਵੀ ਪਰਮੇਸ਼ਰ ਦਾ ਨਾਮ ਜਪੀਏ। ਪਰਮੇਸ਼ਰ ਦਾ ਨਾਮ ਜਪ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ। ਉਪਰੰਤ ਅਰਦਾਸ, ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਬਾਲਮੀਕੈ ਹੋਵਾ ਸਾਧ ਸੰਗ, ਧਰੂ ਕੋ ਮਿਲਿਆ ਹਰ ਨਿਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।